मैं AICC की ओर से विंग कमांडर अनुमा आचार्य और हमारी टीम अमरीश जी और विपिन जी, हम सब आज बहुत आनंदित हैं कि आपके बीच में हमारे पंजाब प्रदेश की एकमात्र मुख्यमंत्री रही रजिंदर कौर भट्टल जी यहाँ पर हमारे पास मौजूद हैं और जो हमारे न्यायपत्र के बारे में आपको बताएंगी। और एक अच्छी बात यह है कि पंजाब की प्रदेश महिला कांग्रेस अध्यक्ष हमारे साथ हैं रंधावा मैडम और अर्शप्रीत खडियाल, ये तो आपके जाने माने हैं। तो बस हम आपका ज्यादा समय ना लेते हुए सीधे मुद्दे की बात मैम शुरू करेंगे और आपके सवाल जो होंगे वो कोशिश करिएगा कि केवल सुओ मोटो जो आज का सब्जेक्ट है उस पर हो, वो उनका ज्यादा स्वागत होगा। शुक्रिया।
ਸਭ ਤੋਂ ਪਹਿਲਾਂ ਤਾਂ ਮੈਂ AICC ਤਰਫ ਤੋਂ ਔਰ ਪੰਜਾਬ ਤੋਂ ਸਾਡੇ ਰੰਧਾਵਾ ਜੀ ਤੇ ਸਾਰੇ ਜੋ ਆਫੀਸਰਸ ਵੀਰ ਆ, ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ, welcome ਕਰਦੇ ਹਾਂ ਔਰ ਬਹੁਤ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਣ ਲਈ ਅੱਜ ਸਾਰੇ ਪੰਜਾਬ ਚੱਲ ਕੇ ਆਏ ਆ। They are all welcome, number 1. Number 2, आज मेरी जो हमारी बात कर रहे हैं, इनको देखो, मुझे भी हिंदी बोलने को मन करता है लेकिन आती नहीं पूरी। मैं कह रही हिंदी पूरी आती नहीं, पंजाबी बोल रही हूँ। ਮੈਨੂੰ ਅੱਜ ਜੋ ਸਾਡਾ ਹੈ ਮੁੱਦਾ, ਉਹ ਮੁੱਦਾ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਔਰਤ ਜਾਤੀ ਨੂੰ ਉੱਚਾ ਚੱਕਣ ਦੀਆਂ ਗੱਲਾਂ ਹੁੰਦੀਆਂ ਆਈਆਂ। ਤਿੰਨ ਚਾਰ ਜਨਰੇਸ਼ਨਸ ਗੁਜ਼ਰ ਗਈਆਂ ਕਿ ਔਰਤ ਨੂੰ ਉੱਚਾ ਉਠਾਇਆ ਜਾਓ। ਅੱਜ ਉਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, ਮਹਿਲਾਵਾਂ ਲਈ ਕੌਣ ਕੀ ਕਰ ਰਿਹਾ ਹੈ, ਅਸੀਂ ਕੀ ਕੀਤਾ ਹੈ। ਲੋਕ ਪਹਿਲਾਂ ਵਾਅਦੇ ਕਰਦੇ, ਫਿਰ ਲੋਕ ਚੋਣ ਮੈਨੀਫੈਸਟੋ ਕਰਦੇ, then ਸਾਰੀਆਂ ਪਾਰਟੀਆਂ ਨੂੰ ਗਰੰਟੀਆਂ ਤੇ ਆ ਉਤਰੀਆਂ। ਲੇਕਿਨ I am very sorry ਇਹ ਦੇਖ ਕੇ ਕਿ ਸਾਰੇ ਲੋਕਾਂ ਨੂੰ ਪਾਰਟੀਆਂ ਦੀਆਂ ਜਿਹੜੀਆਂ ਗਰੰਟੀਆਂ ਸਾਡੀਆਂ ਵਿਰੋਧੀ ਪਾਰਟੀਆਂ ਦੇ ਰਹੀਆਂ, ਚਾਹੇ ਉਹ ਕਹਿੰਦੇ ਮੋਦੀ ਗਰੰਟੀ, ਚਾਹੇ ਉਹ ਕਹਿੰਦੇ ਹੈ ਆਪਣਾ ਇਹਦੀ ਹੋਰ ਦੂਜੀ ਪਾਰਟੀ ਦੀ ਗਰੰਟੀ ਹੈ, ਕੇਜਰੀਵਾਲ ਦੀ ਗਰੰਟੀ ਹੈ, ਕਿਸੇ ਦੀ ਅਕਾਲੀ ਦਲ ਦੀ ਗਰੰਟੀ ਹੈ, ਅੱਜ ਉਹ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਲੇਕਿਨ I really feel proud ਕਿ ਜਿਸ ਪਾਰਟੀ ਵੱਲੋਂ ਅੱਜ ਮੇਰੀ ਡਿਊਟੀ ਲਾਈ ਗਈ ਹੈ AICC ਵੱਲੋਂ ਬੋਲਣ ਵਾਸਤੇ, ਮੈਂ ਉੱਥੇ ਤੁਹਾਨੂੰ ਸਿਰਫ ਇਹੀ ਨਹੀਂ ਦੱਸਣਾ ਕਿ ਅਸੀਂ ਆਹ ਗਰੰਟੀ ਦਿੱਤੀ ਹੈ। ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਤੁਸੀਂ ਇਹ ਵੀ ਫਰਕ ਜ਼ਰੂਰ ਵਿਚਾਰਿਓ ਕਿ ਗਰੰਟੀ ਦਿੱਤੀ ਤੇ ਗਰੰਟੀ 90% ਤੋਂ ਵੱਧ ਪੂਰੀ ਕਿਹਨੇ ਕੀਤੀ, ਇੰਪਲੀਮੈਂਟ ਕਿਸ ਪਾਰਟੀ ਦੇ ਸਮੇਂ ਵਿੱਚ ਗਰੰਟੀ ਹੋਈ ਜਿਹੜੀ ਕਹੀ ਗਈ। 19 21 ਦਾ ਠੀਕ ਹੈ, ਫਰਕ ਤੇ ਰਹਿ ਜਾਂਦਾ ਹੈ, ਤੇ 100 ਦੀ 100% ਫੇਲ ਕਿਹੜੀ ਪਾਰਟੀ ਵੱਲੋਂ ਹੋਈ। ਇੱਕ ਤਾਂ ਇਹ ਇਹਦੇ ਵਿੱਚ ਸਾਰੀ ਇੰਪੋਰਟੈਂਸ, ਕਿਉਂਕਿ ਚੌਥਾ ਥੰਮ ਹੋ ਮੀਡੀਆ, ਤੁਸੀਂ ਇਸ ਗੱਲ ਨੂੰ ਸਾਡੀ, ਅਸੀਂ ਸਾਰੀਆਂ ਬੱਚੀਆਂ ਸਾਡੇ ਹਰ ਫੀਲਡ ਵਿੱਚ ਹੈਗੀਆਂ, ਅਸੀਂ ਸਮਝਦੇ ਹਾਂ ਕਿ ਤੁਹਾਡੀ ਕਲਮ ਇੱਕ ਸੱਚਾਈ ਲਿਖੂਗੀ।
ਮੈਂ ਅੱਜ ਕੀ ਕਰ ਰਿਹਾ, ਇਹ ਮੈਂ ਬਾਅਦ ਵਿੱਚ ਦੱਸਦੀ ਹਾਂ, ਲੇਕਿਨ ਸਭ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਕਿ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਪਹਿਲ ਕਿਹਨੇ ਕੀਤੀ, ਪਹਿਲਾ ਪੱਥਰ ਕਿਹਨੇ ਮਾਰਿਆ, ਸ਼ੁਰੂਆਤ ਕਿਹਨੇ ਕੀਤੀ। ਜਿਵੇਂ ਮੈਂ ਕਿਹਾ, ਸਾਡੇ ਗੁਰੂਆਂ ਪੀਰਾਂ ਨੇ ਕੀਤੀ, ਲੇਕਿਨ ਉਸ ਤੋਂ ਬਾਅਦ ਹਿੰਦੁਸਤਾਨ ਔਰ ਹਿੰਦੁਸਤਾਨ ਦੀ ਕਾਂਗਰਸ ਪਾਰਟੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਕ ਔਰਤ ਨੂੰ ਪ੍ਰਾਈਮ ਮਿਨਿਸਟਰ ਬਣਾਇਆ। ਅੱਜ ਤੱਕ ਚਾਹੇ ਬੀਜੇਪੀ ਜਾਂ ਹੋਈ ਪ੍ਰਾਈਮ ਮਿਨਿਸਟਰ ਤਾਂ ਕੀ, ਲੇਡੀ ਡਿਪਟੀ ਪ੍ਰਾਈਮ ਮਿਨਿਸਟਰ ਵੀ ਨਹੀਂ ਬਣਾਈ। ਇਸੇ ਤਰ੍ਹਾਂ ਨਾਲ ਕਾਂਗਰਸ ਪਾਰਟੀ, ਜਿਨ੍ਹਾਂ ਨੇ ਆਰਗੇਨਾਈਜੇਸ਼ਨ ਨੈਸ਼ਨਲ ਕਾਂਗਰਸ ਪਾਰਟੀ ਦੀ ਹੈੱਡ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਬਾਰ-ਬਾਰ ਲਗਾਤਾਰ ਕਰਕੇ ਇੱਕ ਔਰਤ ਦੇ ਹੱਥ ਵਿੱਚ ਬਾਗਡੋਰ ਫੜਾਈ। ਔਰ ਦੂਜੀ ਗੱਲ, ਉਸ ਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਸੋਨੀਆ ਜੀ ਨੇ ਆਪਣਾ ਅਹੁਦਾ ਇਹ ਨਹੀਂ ਕਿ ਅਹੁਦਾ ਲੈ ਕੇ ਬੈਠ ਗਏ ਹੈ, ਉਹਨਾਂ ਨੇ ਇੱਕ ਬੜਾ ਇਤਿਹਾਸਕ ਫੈਸਲਾ ਕੀਤਾ ਸੋਨੀਆ ਜੀ ਨੇ। ਮੈਨੂੰ ਯਾਦ ਹੈ, ਸ਼ਾਇਦ 14 ਦੀ ਗੱਲ ਹੈ ਜਾਂ ਕਿਸ ਤਰ੍ਹਾਂ, ਤੁਹਾਨੂੰ ਵੀ ਵੀਡੀਓ ਯਾਦ ਹੋਊਗਾ। ਉਹਨਾਂ ਨੇ ਇੱਕ ਫੈਸਲਾ ਲਿਆ ਕਿ ਮੈਂ ਰਿਜ਼ਰਵੇਸ਼ਨ 33% ਕਰਨੀ ਹੈ ਔਰਤਾਂ ਵਾਸਤੇ, ਔਰ ਔਰਤਾਂ ਵਾਸਤੇ ਕੀਤੀ, ਜਿਹੜੀ ਬੀਜੇਪੀ ਨੇ ਲੋਕ ਸਭਾ 'ਚ ਪਾਸ ਨਹੀਂ ਹੋਣ ਦਿੱਤੇ ਬਿੱਲ। ਰਾਜ ਸਭਾ 'ਚ ਅਸੀਂ ਕੀਤੇ, ਲੋਕ ਸਭਾ 'ਚ ਹੋਣ ਨਹੀਂ ਦਿੱਤੇ। ਇਸੇ ਤਰ੍ਹਾਂ ਨਾਲ ਉਹਨਾਂ ਨੇ ਫਿਰ ਆਪਣੀ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਵਿੱਚ 33% ਦਾ ਜਿਹੜੀ ਰਿਜ਼ਰਵੇਸ਼ਨ ਹੈ, ਉਹ ਹਰ ਹਾਲਤ ਵਿੱਚ ਲਾਗੂ ਹੋਊ। ਸਾਡੇ ਕੋਲ ਚਿੱਠੀਆਂ ਪਈਆਂ, ਮੈਂ ਉਦੋਂ ਸੂਬੇ ਦੀ ਪ੍ਰਧਾਨ ਸੀ, ਇਹ ਕੀਤਾ। ਤੇ ਇਹਦੇ ਨਾਲ ਹੀ ਇਹ ਵੀ ਤੁਸੀਂ ਪਹਿਲੀ ਵਾਰ ਕਿਸੇ ਕਾਂਗਰਸ ਪਾਰਟੀ ਦੀ ਔਰਤ ਲੀਡਰ ਨੂੰ ਦੇਖਿਆ ਹੋਣਾ ਹੈ, ਲੈਣ ਵਾਸਤੇ ਤਾਂ ਅੱਗੇ ਆਉਂਦੇ ਸਾਰੇ ਕੁਝ ਦੇਖਿਆ ਹੈ, ਲੇਕਿਨ ਆਪਣੇ ਕੋਲੋਂ ਮਿਲੀ ਵੀ ਪਾਵਰ ਕਿਸੇ ਨੂੰ ਦੇਣ ਦੀ ਗੱਲ ਕਰੇ, ਉਹ ਵੀ ਸਾਡੀ ਲੀਡਰ ਸੋਨੀਆ ਗਾਂਧੀ, ਜਿਨ੍ਹਾਂ ਤੇ ਅਸੀਂ ਪ੍ਰਾਊਡ ਫੀਲ ਕਰਦੇ ਆ। ਜਦੋਂ ਸਭ ਪਾਰਟੀਆਂ ਨੇ ਕਿਹਾ ਸੋਨੀਆ ਜੀ ਨੂੰ ਬਣਾਓ, ਯੂਪੀਏ ਨੇ ਕਿਹਾ ਸੋਨੀਆ ਜੀ ਨੂੰ ਬਣਾਓ ਪੀਐਮ, ਉਹਨਾਂ ਨੇ ਕਿਹਾ ਮੈਂ ਨਹੀਂ ਬਣਨਾ। ਉਹਨੇ ਇੱਕ ਗੁਰਸਿੱਖ ਪੰਜਾਬੀ ਜਿਹਨੂੰ 2% ਕਹਿੰਦੇ ਆ, ਉਹਨਾਂ ਨੂੰ ਆਪਣੀ ਕੁਰਸੀ ਦੇ ਕੇ ਪਹਿਲ ਕਰਕੇ, ਇਹ ਵੀ ਸਾਡੀ ਮੈਡਮ ਸੋਨੀਆ ਗਾਂਧੀ ਜੀ ਨੇ ਕਰਕੇ ਦਿਖਾਇਆ। ਇਸੇ ਤਰ੍ਹਾਂ ਨਾਲ ਜਿਵੇਂ ਮੈਂ ਕਿਹਾ ਕਿ ਇੰਦਰਾ ਜੀ ਨੇ 72 ਦੇ ਵਿੱਚ ਸਾਡਾ 25% ਰਿਜ਼ਰਵੇਸ਼ਨ ਲੇਡੀਜ਼ ਵਾਸਤੇ ਰੱਖੀ, ਜਿਹਦੀ ਮੈਂ ਵੀ ਪ੍ਰੋਡਕਟ ਆ ਤੇ ਹੋਰ ਵੀ ਮੇਰੀਆਂ ਭੈਣਾਂ ਬਹੁਤ ਹੋਣਗੀਆਂ। ਉਹਨਾਂ ਨੇ 25% ਤੋਂ ਲੇਡੀ ਤੋਂ ਸ਼ੁਰੂ ਕੀਤਾ। ਔਰ ਇਸੇ ਤਰ੍ਹਾਂ ਨਾਲ ਸਾਡੇ ਆਪਣੇ ਸਾਰਿਆਂ ਥਾਵਾਂ ਤੇ ਰਾਜੀਵ ਜੀ ਨੇ ਜਿਹੜਾ ਸਾਡਾ ਲਿਆਂਦਾ ਸੀਗਾ ਪੰਚਾਇਤੀ ਰਾਜ, ਉਹਦੇ ਵਿੱਚ ਵੀ 33% ਦੀ ਰਾਜੀਵ ਜੀ ਨੇ ਕਿਹਾ ਲੈ ਕੇ ਆਓ। ਇੱਥੇ ਬੇਅੰਤ ਸਿੰਘ, ਅਸੀਂ ਸਾਰੇ, ਮੇਰੇ ਕੋਲ ਮਹਿਕਮਾ ਸੀਗਾ, ਅਸੀਂ ਬਲਾਕ ਸੰਮਤੀਆਂ ਸਾਰਿਆਂ ਵਿੱਚ ਔਰਤਾਂ ਨੂੰ 33% ਉਸ ਵਕਤ ਲੈ ਕੇ ਆਏ ਹਾਂ। ਇਸੇ ਤਰ੍ਹਾਂ ਨਾਲ ਜਿਹੜੇ ਸੀ ਆਰਥਿਕ ਤੌਰ ਤੇ ਸਾਡੀ ਪਾਰਟੀ ਨੇ ਹਿਮਾਚਲ ਦੇ ਵਿੱਚ ਔਰਤਾਂ ਨੂੰ 1500 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਅਜੇ ਪਿੱਛੇ ਇਲੈਕਸ਼ਨਾਂ ਹੋਈਆਂ, ਔਰ ਇੱਥੇ ਆਮ ਆਦਮੀ ਪਾਰਟੀ ਨੇ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਜੀ ਨੇ ਕਿਹਾ ਸੀ ਪਹਿਲੇ ਮਹੀਨੇ ਦੇਵਾਂਗੇ, ਲੇਕਿਨ ਅੱਜ ਤੁਸੀਂ ਪੰਜਾਬ 'ਚ ਜਾ ਕੇ ਦੇਖ ਲਓ, ਸਾਰੀਆਂ ਮਹਿਲਾਵਾਂ ਘਿਰਾਓ ਕਰਦੀਆਂ ਕਿ 32 ਮਹੀਨੇ ਹੋ ਗਏ, 32,000 ਪਹਿਲਾਂ ਦਿਓ, ਫਿਰ ਸਾਡੇ ਪਿੰਡ 'ਚ ਵੜਿਓ, ਤੇ ਨਹੀਂ ਉਹ ਮਗਰ ਝਾੜੂ ਚੱਕੀ ਫਿਰਦੀਆਂ ਉਹਨਾਂ ਦੇ ਖਿਲਾਫ।
ਦੂਜੇ ਪਾਸੇ ਅਸੀਂ ਕਿਹਾ 1500, ਅੱਜ ਹਿਮਾਚਲ 'ਚ ਕੋਈ ਵੀ ਤੁਹਾਡੇ ਆਪਣੇ ਲਿੰਕ ਆਪਾਂ ਜਾਣਦੇ ਹਾਂ, ਟੈਲੀਫੋਨ ਕਰਦੇ ਹਾਂ, ਕਾਂਗਰਸ ਪਾਰਟੀ ਨੇ ਬਣਦਿਆਂ ਪਹਿਲੀ ਵਾਰੀ ਅੱਜ ਉੱਥੇ 15-1500 ਰੁਪਏ ਮਹੀਨਾ ਸਾਡੀ ਪਾਰਟੀ ਮਹਿਲਾਵਾਂ ਨੂੰ ਦੇ ਰਹੀ ਹੈ। ਔਰ ਦੂਜੇ ਪਾਸੇ ਅਸੀਂ ਮਹਿਲਾਵਾਂ ਨੂੰ, ਜਿਵੇਂ ਹੁਣ ਸਾਡੀ ਪਾਰਟੀ ਨੇ ਇੱਕ ਵਾਅਦਾ ਕੀਤਾ ਜਿਹੜਾ ਪੂਰਾ ਕਰਨਾ, ਦਿਲ ਤੋਂ ਪੂਰਾ ਕਰਨਾ, ਕਿਉਂਕਿ ਸਾਨੂੰ ਐਸੀ ਲੀਡਰ ਮਿਲੀ ਹੈ ਸੋਨੀਆ ਜੀ, ਜਿਹੜੇ ਸਾਡੀ ਵੀ ਕਲਾਸ ਲਾਉਂਦੇ ਹੁੰਦੇ ਸੀ ਕਿ ਤੁਸੀਂ ਜੋ ਚੋਣ ਮੈਨੀਫੈਸਟੋ ਬਣਾਇਆ ਹੈ, ਆਫਟਰ 3 ਮੰਥਸ ਉਹ ਰਿਵਿਊ ਕਰਦੇ ਸੀ ਖੁਦ, ਕਿੰਨੇ ਪੂਰੇ ਕੀਤੇ ਆ, ਕਿੰਨੇ ਰਹਿ ਗਏ ਆ। ਅੱਜ ਵੀ ਸਾਰਾ ਉਹਨਾਂ ਨੇ ਕੱਲਾ ਕੱਲਾ ਦੇਖਿਆ ਕਿ ਇਹ ਕਰਨਾ ਹੈ। ਅਸੀਂ ਹੁਣ 8500 ਰੁਪਇਆ ਮਹੀਨੇ, 8 8,500 ਰੁਪਇਆ ਮਹੀਨਾ ਅਸੀਂ ਜਿਹੜਾ ਦੇਣਾ ਸਾਡੀ ਸਰਕਾਰ ਬਣਦੀ ਹੈ। ਅਸੀਂ ਉਸ ਪਰਿਵਾਰ ਦੀ ਗਰੀਬ ਜਿਹੜੀ ਆਪਣੀ ਗਰੀਬੀ ਦੇ ਪਰਿਵਾਰ 'ਚ ਰਹਿੰਦੀ ਹੈ, ਇੱਕ ਮਹਿਲਾ ਨੂੰ ਸਾਲ ਦਾ 1 ਲੱਖ ਰੁਪਇਆ ਬਣਦਾ, ਅਸੀਂ ਉਹ ਦੇਣ ਦੀ ਗੱਲ ਕੀਤੀ ਹੈ। ਔਰ ਇਸੇ ਤਰ੍ਹਾਂ ਨਾਲ ਦੂਜੇ ਪਾਸੇ ਕੀਤਾ ਮੋਦੀ ਜੀ ਨੇ ਵੀ ਹੈ, ਔਰਤਾਂ ਵਾਸਤੇ ਆਰਥਿਕ ਫਾਇਦਾ ਉਹਨਾਂ ਨੇ ਵੀ ਕੀਤਾ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਅੰਬਾਨੀਆਂ ਤੇ ਅਡਾਨੀਆਂ ਤੇ ਹੋਰ ਅਮੀਰ ਲੋਕਾਂ ਦਾ ਪੈਸਾ ਵਾਈਟ ਬਣਾਉਣ ਵਾਸਤੇ ਸਾਡੀਆਂ ਮਹਿਲਾਵਾਂ ਜਿਹੜੀਆਂ ਨੇ, ਉਹ ਮਾਂ ਦੇ ਰੂਪ ਵਿੱਚ ਹੋਣ, ਭੈਣ ਦੇ ਰੂਪ ਵਿੱਚ ਹੋਣ, ਪਤਨੀ ਦੇ ਰੂਪ ਵਿੱਚ ਹੋਣ, ਪੁੱਤਰੀ ਦੇ ਰੂਪ ਵਿੱਚ ਹੋਣ, ਘਰ ਚਲਾਉਣ ਲਈ ਨਿੱਕੀ ਨਿੱਕੀ ਸੇਵਿੰਗ ਬਚਾਉਂਦੇ ਆ। ਨੋਟਬੰਦੀ ਵੇਲੇ ਯਾਦ ਕਰੋ, ਪੁੱਛ ਲਿਓ ਜੇ ਨਹੀਂ ਆਪਣੇ ਘਰ ਜਾ ਕੇ ਆਪਣੀਆਂ ਸਾਡੀਆਂ ਬੀਬੀਆਂ ਨੂੰ, ਸਾਡੀਆਂ ਉਹ ਜਿਹੜੀਆਂ ਸੇਵਿੰਗ ਸੀ ਸਾਡੀ ਮੋਦੀ ਜੀ ਨੇ ਉਹ ਵੀ ਕਢਾ ਕੇ ਵਿਚਾਰੀਆਂ ਲਾਈਨਾਂ 'ਚ ਲੱਗੀਆਂ ਰਹੀਆਂ, ਉਹ ਵੀ ਸਾਡੀ ਖਤਮ ਕਰਾਤੀ, ਖਾਧਾ ਪੈਸਾ ਸਾਡੇ ਔਰਤਾਂ ਦਾ। ਇਸੇ ਤਰ੍ਹਾਂ ਨਾਲ ਮਨਰੇਗਾ ਅਸੀਂ ਸ਼ੁਰੂ ਕੀਤੀ। ਇਸੇ ਤਰ੍ਹਾਂ ਨਾਲ ਆਂਗਣਵਾੜੀ ਵਿੱਚ ਅਸੀਂ ਸਾਰੀ ਉਸ ਵਕਤ ਉਹਨਾਂ ਦੀਆਂ ਜਿਹੜੀ ਸੀਗੀਆਂ ਆਪਣੀਆਂ ਵੇਜਸ, ਉਹ ਸਾਰੀਆਂ ਅਸੀਂ ਵਧਾਈਆਂ। ਮੈਨੂੰ 1996 ਦੇ ਵਿੱਚ ਜਦੋਂ ਮੈਂ ਚੀਫ ਮਿਨਿਸਟਰ ਬਣੀ ਆ, ਠੀਕ ਹੈ, ਉਸ ਤੋਂ ਬਾਅਦ ਅੱਜ ਤੱਕ ਕੋਈ ਪਾਰਟੀ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਨਹੀਂ ਲੇਡੀ ਨੂੰ ਬਣਾ ਸਕੀ। ਚੀਫ ਮਿਨਿਸਟਰ ਛੱਡ ਦਿਓ, ਡਿਪਟੀ ਲੀਡਰ ਵੀ, ਡਿਪਟੀ ਸੀਐਮ ਵੀ ਕੋਈ ਲੇਡੀ ਨੂੰ ਨਹੀਂ ਬਣਾ ਸਕੇ। ਮੈਥੋਂ ਪਹਿਲਾਂ ਅਕਾਲੀ ਦਲ ਵਾਲੇ ਜਿਹੜੇ ਆਏ ਸਾਤੋਂ ਬਾਅਦ ਵਿੱਚ, ਇਹਨਾਂ ਤੋਂ ਪਹਿਲਾਂ, ਆਪ ਤੋਂ ਪਹਿਲਾਂ, ਉਹ ਡਿਪਟੀ ਸੀਐਮ, ਸੀਐਮ ਵੀ ਪਿਤਾ ਜੀ ਤੇ ਡਿਪਟੀ ਸੀਐਮ ਵੀ ਸੁਖਬੀਰ ਬਾਦਲ, ਮਹਿਲਾ ਯਾਦ ਹੀ ਨਹੀਂ ਆਈ। ਤੇ ਹੁਣ ਭਗਵੰਤ ਮਾਨ ਜੀ ਆਏ ਨੇ, ਮੰਨਿਆ ਕਿ ਸੀਐਮ ਤਾਂ ਇਹ ਬਣੇ ਬੈਠੇ ਐ, ਤਾਂ ਕੀ ਇਹ ਡਿਪਟੀ ਲੀਡਰ ਨਹੀਂ ਕਿਸੇ ਮਹਿਲਾ ਨੂੰ ਬਣਾ ਸਕਦੇ ਸੀ? ਡਿਪਟੀ ਸੀਐਮ ਨਹੀਂ ਬਣਾ ਸਕਦੇ ਸੀ? ਅੱਜ ਇਹਨਾਂ ਨੇ ਵੀ, ਤੁਸੀਂ ਵੀ ਸਵਾਲ ਕਰਿਓ ਕਿ ਤੁਸੀਂ ਡਿਪਟੀ ਸੀਐਮ ਵੀ ਛੱਡਤੀ, ਤੁਸੀਂ ਕੋਈ ਐਸੀ ਪ੍ਰੈਜ਼ੀਡੈਂਟ ਵੀ ਆਪਣੀ ਪਾਰਟੀ ਹੁਣ ਖਾਲੀ ਵਾਂਗੂ ਪਿਆ ਤੁਹਾਡਾ, ਉੱਥੇ ਵੀ ਤੁਸੀਂ ਮਹਿਲਾ ਨੂੰ ਨਹੀਂ ਲੈ ਕੇ ਆਏ। 50% ਤੋਂ ਮੋਰ ਦੈਨ 50% ਔਰਤਾਂ ਸਾਡੀਆਂ ਹੈਗੀਆਂ, ਵੋਟ ਤੁਸੀਂ ਉਹਨਾਂ ਤੋਂ ਮੰਗਦੇ ਹੋ। ਔਰ ਦੂਜੇ ਪਾਸੇ ਤੁਸੀਂ ਇਹ ਵੀ ਛੱਡੋ, ਆ ਤੁਹਾਡੇ ਸਾਹਮਣੇ 5, 6, 4 ਜਿੰਨੇ ਵੀ ਇੱਥੇ ਭੇਜਿਆ ਰਾਜ ਸਭਾ ਦੇ, ਕੋਈ ਔਰਤ ਭੇਜੀ ਇਹਨਾਂ ਨੂੰ ਉੱਤੇ? ਨਾਟ ਏ ਸਿੰਗਲ ਵਨ, ਕੋਈ ਨਹੀਂ ਭੇਜਿਆ। ਔਰ ਇਸੇ ਤਰ੍ਹਾਂ ਹੁਣ 13 13 ਕਹਿੰਦੇ ਆ ਲੋਕ ਸਭਾ ਜਿੱਤਾਂਗੇ, ਸਾਰੇ ਹੀ ਕਹੀ ਜਾਂਦੇ ਆ। ਬੀਜੇਪੀ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਕਹਿੰਦੇ ਅਸੀਂ ਜਿੱਤਾਂਗੇ, ਆਪ ਵਾਲੇ। ਤੁਹਾਨੂੰ ਤਾਂ ਭਲਿਓ ਮਾਨਸੋ 13 ਕੈਂਡੀਡੇਟ ਨਹੀਂ ਮਿਲ ਰਹੇ। ਕੋਈ ਕਾਂਗਰਸ ਤੋਂ ਲੈ ਕੇ ਜਾਂਦਾ, ਦੋ ਹੀ ਕਾਂਗਰਸ ਤੋਂ ਲੈ ਕੇ ਜਾਂਦੇ ਆ, ਕਦੇ ਉਹ ਸਾਤੋਂ ਕਾਂਗਰਸ ਤੋਂ ਆਪ ਵਾਲਾ ਲੈ ਗਿਆ, ਆਪ ਵਾਲੇ ਤੋਂ ਖੋਹ ਕੇ ਗਾਹਾਂ ਬੀਜੇਪੀ ਵਾਲੇ ਖੋਹ ਕੇ ਲੈ ਗਏ। ਤੁਹਾਡੇ ਟਿਕਟਾਂ ਸਮੇਤ ਹੀ ਭੱਜ ਰਹੇ ਆ ਬੰਦੇ। ਕੀ ਇੱਥੇ ਤੁਸੀਂ ਆਪਣੀਆਂ 13 ਦੇ ਵਿੱਚ ਕਿਸੇ ਔਰਤ ਨੂੰ ਦਿੱਤਾ ਟਿਕਟ? ਜਵਾਬ ਮੰਗਦੇ ਹਾਂ ਅਸੀਂ, ਸਾਰੀਆਂ ਅੱਜ ਮਹਿਲਾਵਾਂ ਬੈਠੀਆਂ, ਤੁਹਾਡੇ ਜ਼ਰੀਏ ਜਵਾਬ ਮੰਗਦੇ ਆ ਕਿ ਇਹ ਸਾਰੀਆਂ ਥਾਵਾਂ ਤੇ ਦੱਸੋ ਤੁਸੀਂ ਕੀ ਕੀਤਾ, ਕਿਉਂ ਨਹੀਂ ਕੀਤਾ। ਜਿਹੜੀ ਸਾਡੀ ਪਾਰਟੀ ਤੇ ਮੈਂ ਗੱਲ ਕੀਤੀ ਕਿ ਜੇ ਪ੍ਰਾਈਮ ਮਿਨਿਸਟਰ ਬਣਾਇਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ, ਜੇ ਇਸ ਤੋਂ ਬਾਅਦ ਰਾਸ਼ਟਰਪਤੀ ਸਾਡੀ ਪਾਰਟੀ ਨੇ ਪਹਿਲ ਕੀਤੀ ਔਰਤ ਨੂੰ ਬਣਾਉਣ ਦੀ, ਜੇ ਲੋਕ ਸਭਾ ਜਾਂ ਰਾਜ ਸਭਾ ਸਪੀਕਰ ਬਣਾਉਣਾ ਪਿਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ। ਦੇਖੋ, ਬਣੇ ਹੋਏ ਰਸਤਿਆਂ ਤੇ, ਪਹੀਆਂ ਤੇ, ਸੜਕਾਂ ਤੇ ਹਰ ਕੋਈ ਆਰਾਮ ਨਾਲ ਚੱਲ ਲੈਂਦਾ ਹੈ, ਔਖੇ ਹੁੰਦੇ ਰਸਤੇ ਬਣਾਉਣੇ। ਮਹਿਲਾਵਾਂ ਲਈ ਸਾਡੀਆਂ ਪਾਰਟੀਆਂ ਨੇ ਜਿੱਥੇ ਹੋਰ ਵਰਗਾਂ ਲਈ ਵੀ ਕੀਤਾ, ਪਰ ਅੱਜ ਅਸੀਂ ਕੱਲੀਆਂ ਮਹਿਲਾਵਾਂ ਦਾ ਹੀ ਗੱਲ ਕਰ ਰਹੇ ਹਾਂ। ਜੇਕਰ ਇੱਥੇ ਸਾਡੀ ਪਾਰਟੀ ਨੇ ਹਰ ਫੀਲਡ ਵਿੱਚ ਪੂਰੀ ਤਰ੍ਹਾਂ ਨਾਲ ਮਹਿਲਾਵਾਂ ਨੂੰ ਕੰਪੈਰੀਟਿਵਲੀ ਅਦਰ ਪਾਰਟੀਆਂ ਸਾਰਿਆਂ ਨਾਲੋਂ ਵੱਧ ਵੱਡਾ ਮਾਣ ਤੇ ਸਨਮਾਨ ਦਿੱਤਾ। ਮੈਂ ਆਪਦੇ ਸਮੇਂ 'ਚ ਜਿਹੜੇ ਆ ਹੁਣ ਭਗਵੰਤ ਮਾਨ ਜੀ ਵੀ ਕਹਿੰਦੇ ਆ, ਹੋਰ ਕਹਿੰਦੇ ਆ, ਮੇਰੇ ਸਮੇਂ 'ਚ ਭਾਵੇਂ ਮੇਥੋਂ ਕਲਮ ਖੋਹ ਲਈ ਛੇਤੀ ਇਹਨਾਂ ਨੇ, ਖਾਤੇ ਟਰਮ ਖਤਮ। ਮੇਰੇ ਸਮੇਂ ਦੇ ਵਿੱਚ ਉਦੋਂ ਗ੍ਰੈਜੂਏਸ਼ਨ ਸਾਰੀਆਂ ਲੜਕੀਆਂ ਦੀ ਮੈਂ ਗ੍ਰੈਜੂਏਸ਼ਨ ਤੱਕ ਫੀਸ ਮਾਫ ਕੀਤੀ। ਸਾਰੀਆਂ ਆਈਟੀਆਈ ਤੇ ਮੇਰੇ ਕੋਲ ਆ ਟੈਲੀਫੋਨ ਤੇ ਉਹ ਮੈਂ ਕਾਪੀ ਵੀ ਲਿਆਉਣੀ ਸੀ, ਇਹਦੇ ਤੇ ਲੈ ਕੇ ਲੈਣੀ, ਤੁਹਾਨੂੰ ਮੈਂ ਦੇ ਵੀ ਦਿਉ ਕਾਪੀ। ਤੇ ਸਾਰਿਆਂ ਥਾਵਾਂ ਤੇ ਅਸੀਂ ਆਈਟੀਆਈ, ਪੋਲੀਟੈਕਨਿਕ, ਹੋਰ ਥਾਵਾਂ ਤੇ, ਸਾਰਿਆਂ ਥਾਵਾਂ ਤੇ ਅਸੀਂ ਉਹਨਾਂ ਜਿਹੜੀਆਂ ਸਾਡੀਆਂ ਲੜਕੀਆਂ ਸੀਗੀਆਂ ਉਹਨਾਂ ਦੀ ਅਸੀਂ ਫ੍ਰੀ ਐਜੂਕੇਸ਼ਨ ਕੀਤੀ। ਅਸੀਂ ਜਿਹੜੀਆਂ ਸਾਡੀਆਂ ਬੱਚੀਆਂ ਉਹ ਸਾਰਾ ਘਰ ਵੀ ਸੰਭਾਲਦੀਆਂ। ਸੌਰੀ, ਮੈਂ ਤੁਹਾਨੂੰ ਇਹ ਨਹੀਂ ਕੋਈ ਉਲਾਂਭਾ ਦੇ ਰਹੀ ਹਾਂ, ਲੇਕਿਨ ਇੱਕ ਸਮਾਜ ਵਿੱਚ ਇੰਨਾ ਫਰਕ ਹੈਗਾ। ਔਰਤ ਨੇ ਇਕੱਲਾ ਆਪਣਾ ਨਹੀਂ ਸੋਚਣਾ ਹੁੰਦਾ, ਮਰਦ ਨੇ ਆਪਣਾ ਸੋਚਣਾ, ਔਰਤ ਨੇ ਆਪਣਾ ਵੀ ਸੋਚਣਾ ਹੈ। ਪਤੀ ਦਾ ਟਿਫਨ ਵੀ ਤਿਆਰ ਕਰਕੇ ਹੱਥ 'ਚ ਫੜਾਉਣਾ ਹੈ, ਪੁੱਤਰ ਦਾ ਵੀ ਫੜਾਉਣਾ ਹੈ, ਬੱਚਿਆਂ ਦਾ ਵੀ ਫੜਾਉਣਾ ਹੈ, ਨਿੱਕੇ ਬੱਚਿਆਂ ਲਈ ਰੋਟੀ ਪਕਾ ਕੇ ਵੀ ਰੱਖ ਕੇ ਜਾਣੀ ਹੈ, ਘਰ ਸਾਫ਼ ਸਫਾਈਆ ਵੀ ਰੱਖਣਾ ਹੈ। ਜੇ ਕੋਈ ਪਾਰਟੀ ਤੁਸੀਂ ਬਾਹਰ ਮੰਨਿਆ ਆਉਂਦੇ ਆ ਮੇਲ, ਤਾਂ ਉਹ ਪਾਰਟੀ ਆਰਗੇਨਾਈਜ਼ ਵੀ ਔਰਤ ਨੇ ਕਰਨੀ ਹੁੰਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਸਾਡੀ ਜਿਹੜੀ ਔਰਤ ਹੈ ਵਿਚਾਰੀ, ਉਹਨੇ ਕਦੇ ਉਫ ਨਹੀਂ ਕੀਤਾ। ਤੇ ਸਾਡੇ ਆ ਮੇਲ ਭਰਾ ਆ, ਮੈਂ ਹੁਣ ਕਈ ਵਾਰੀ ਦੇਖਦੀ ਆ, ਵਿਧਾਨ ਸਭਾ ਵੀ ਦੇਖਦੀ ਆ, ਮੈਂ ਤਾਂ ਜਾਣਾ ਹੀ ਛੱਡਿਆ, ਮੈਂ ਗਈ ਹੀ ਨਹੀਂ। ਮੈਂ ਤਾਂ ਇੱਕ ਵਾਰ ਐ ਲੱਗਦਾ ਪਿੰਡ ਦੀ ਸੱਥ ਵੀ ਸ਼ਾਇਦ ਇਦੂੰ ਵਧੀਆ ਤਰੀਕੇ ਨਾਲ ਚੱਲਦੀ ਹੋਊਗੀ ਆ ਕੇ। ਜਿੰਨਾ ਮਾੜਾ ਤਰਕ ਬੋਲਿਆ ਜਾ ਰਿਹਾ ਹੈ ਔਰਤ ਵਾਸਤੇ, ਜਿੰਨੇ ਕ੍ਰਾਈਮ ਆ, ਹੁਣ ਮਨੀਪੁਰ ਦੇ ਵਿੱਚ ਜੋ ਕੁਝ ਹੋਇਆ, ਮਾਰਿਆ ਹਾਰਾ ਨਾਰਾ ਇਹਨਾਂ ਨੇ। ਆ ਇੱਥੇ ਬੈਠੇ ਸੀ ਮੋਦੀ ਜੀ, ਸਾਡੇ ਰਾਹੁਲ ਗਾਂਧੀ ਜੀ, ਇੱਕ ਰਿਕਾਰਡ ਕਾਇਮ ਕੀਤਾ ਭਾਰਤ ਜੋੜੋ ਦੇ ਵਿੱਚ ਸਾਰੇ ਵਰਗਾਂ ਦੇ ਵਾਸਤੇ ਵੀ, ਪਰ ਇਸ ਔਰਤ ਜਾਤੀ ਵਾਲੇ ਇਸ਼ੂ ਦੇ ਉੱਪਰ ਵੀ ਉਹਨਾਂ ਨੇ ਮਨੀਪੁਰ ਤੋਂ ਬੰਬੇ ਤੱਕ ਇੱਕ ਇਸ਼ੂ ਬਣਾ ਕੇ ਕਿ ਆਹ ਇਸ਼ੂ ਮੈਂ ਚੱਲਦਾ, ਉਸ ਥਾਂ ਤੇ ਉਹ ਦਿਲ ਠੰਡਾ ਕੀਤਾ। ਅਸੀਂ ਨਾਲ ਖੜੇ ਆਪਣੇ ਦੇਸ਼ ਲਈ, ਅਸੀਂ ਔਰਤ ਦਾ, ਬੀਬੀ ਦਾ ਕੋਈ ਇਸ ਤਰ੍ਹਾਂ ਦੀ ਜ਼ਿਆਦਤੀ ਹੋਣ ਨਹੀਂ ਦੇਵਾਂਗੇ। ਅਸੀਂ ਜਦੋਂ ਵੀ ਕੋਈ ਔਰਤ, ਸਾਰੇ ਬੈਠੇ ਆ, ਸੀਸ ਦੇਵਾਂਗੇ। ਅਸੀਂ ਕਵਾਂਗੇ ਆਪਣੀਆਂ ਨੂੰਹਾਂ ਨੂੰ ਕਹੀਏ, ਧੀਆਂ ਨੂੰ, ਪੁੱਤਾਂ ਧੀਆਂ ਵਾਲੀ ਹੋਵੇਂ, ਵਧੇ ਫੁੱਲੇ, ਦੁੱਧੀ ਪੁੱਤੀ ਸਾਰਾ ਕੁਝ ਕਹਿੰਦੇ ਆ, ਜਿਉਂਦੇ ਰਹਿਣ, ਬੁੱਢ ਸੁਹਾਗਣ ਹੋਵੇਂ।
ਸਾਨੂੰ ਕੀ ਮਿਲਦਾ ਆ ਕੇ? ਤੇਰੀ ਮਾਂ ਦੀ, ਤੇਰੀ ਧੀ ਦੀ, ਤੇਰੀ ਭੈਣ ਦੀ, ਸਾਨੂੰ ਆਹ ਗਾਲਾਂ ਮਿਲਦੀਆਂ। ਅਸੀਂ ਇਹ ਬੈਡ ਥਿੰਕਿੰਗ ਦਾ ਤੋਹਫਾ ਲੈ ਕੇ ਵੀ ਅੱਜ ਔਰਤ ਜਾਤੀ, ਕਿਉਂਕਿ ਇਹ ਸਾਡੀ ਜਿਹੜੀ ਬੇਬੇ ਨਾਨਕੀ ਵੇਲੇ ਤੋਂ, ਸਾਹਿਬ ਕੌਰ ਜੀ ਤੋਂ, ਸਾਡੇ ਆਪਣੇ ਗੁਰੂਆਂ ਤੇ ਪੀਰਾਂ ਦੇ ਵਿੱਚ ਸਾਰੇ ਥਾਵਾਂ ਤੇ ਰਾਣੀ ਝਾਂਸੀ ਲਈ ਤੋਂ ਲੈ ਕੇ ਇਹ ਸਾਡਾ ਜਿਹੜਾ ਦੇਸ਼ ਹੈ ਇਸ ਤਰ੍ਹਾਂ ਦਾ ਹੈਗਾ, ਜਿਹਦੇ ਵਿੱਚ ਅੱਜ ਆ ਅਸੀਂ ਚਾਰ ਪੰਜ ਜਿਹੜੀਆਂ ਗਰੰਟੀਜ਼ ਮੈਂ ਕਿਹਾ ਨਰੇਗਾ ਦੀਆਂ, ਹੋਰ ਵੀ ਡਿਟੇਲ ਹੈਗੀਆਂ, ਮੇਰੀਆਂ ਭੈਣਾਂ ਦੱਸਣਗੀਆਂ, ਕਿਉਂਕਿ ਮੈਂ ਇਸ ਤੋਂ ਬਾਅਦ ਚਾਰ ਪੰਜ ਵੱਡੇ ਫੰਕਸ਼ਨ ਨੇ, ਉੱਥੋਂ ਮੈਂ ਖੈਰੇ ਤੋਂ ਕਹਿ ਕੇ ਆਈ ਹਾਂ, ਮੈਂ ਛੱਡ ਕੇ ਪਟਿਆਲੇ ਦਾ ਵੀ ਆਈ ਹਾਂ, ਸੰਗਰੂਰ ਵੀ ਇੱਕ ਫੰਕਸ਼ਨ ਸੀ। ਅਦਰਵਾਈਜ਼ ਤਾਂ ਭਾਈ ਖਬਰਾਂ ਤੁਹਾਡੇ ਭਾਈ ਹੀ ਲਾ ਦੇਣਗੇ ਬੀਬੀ ਹਲਕੇ ਚੋਂ ਗਾਇਬ ਹੈ। ਮੈਂ ਉੱਥੇ ਪਹੁੰਚਣਾ ਹੋਊ ਜ਼ਰੂਰੀ, ਇਸ ਕਾਰਨ ਕਰਕੇ ਮੈਂ ਫਟਾਫਟ ਸਿੱਧੀ ਆਈ ਸੀ। 12 ਵਜੇ ਦਾ ਮੈਂ ਪ੍ਰੋਗਰਾਮ ਮਿਲਿਆ, ਥੋੜਾ ਲੇਟ ਹੋ ਗਿਆ, ਤੇ ਇੱਥੋਂ ਜਾ ਕੇ ਮੈਂ ਜੁਆਇਨ ਕਰਨਾ ਉਸ ਥਾਂ ਤੇ ਮੀਟਿੰਗ ਦੇ ਵਿੱਚ। ਇਹ ਸਾਰੀਆਂ ਵੱਡੀਆਂ ਗੱਲਾਂ ਜਿਨ੍ਹਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਨੇ ਪਹਿਲ ਕੀਤੀ ਤੇ ਅੱਜ ਵੀ ਕਰ ਰਹੀ ਹੈ ਸਾਰਿਆਂ ਥਾਵਾਂ ਤੇ। ਤਿਆਗ 'ਚ ਵੀ ਜਿਵੇਂ ਮੈਂ ਕਿਹਾ ਸੋਨੀਆ ਜੀ ਨੇ ਆਪਣਾ ਅਹੁਦਾ ਸਾਨੂੰ ਦਿੱਤਾ, ਤੇ ਹਰ ਥਾਵਾਂ ਤੇ ਅਸੀਂ ਇੱਕ ਮੋਢੀ ਬਣ ਕੇ ਕਾਂਗਰਸ ਪਾਰਟੀ ਚੱਲੀ ਵੀ ਹੈ। ਤੇ ਅੱਜ ਇਸ ਦਾ ਗੱਲ ਜਵਾਬ ਦੇਣ ਮੋਦੀ ਜੀ ਵੀ ਦੇਣ, ਅਕਾਲੀਆਂ ਕੋਲ ਤਾਂ ਹੈ ਹੀ ਕੁਛ ਨਹੀਂ, ਉੱਠ ਕੇ ਖੜਾ ਨਹੀਂ ਹੋਇਆ ਜਾਂਦਾ। ਤੇ ਇਹ ਸਾਰੇ ਦੱਸ ਦੇਣ ਕਿਸੇ ਨੇ ਵੀ ਇਸ ਤਰ੍ਹਾਂ ਦੀ ਗੱਲ ਸਾਡੀਆਂ ਬੀਬੀਆਂ ਲਈ ਕਿਉਂ ਨਹੀਂ ਸੋਚੀ, ਤੇ ਫਿਰ ਕਿਹੜੇ ਮੂੰਹ ਨਾਲ ਬੀਬੀਆਂ ਤੋਂ ਵੋਟ ਮੰਗਣ ਜਾਂਦੇ ਨੇ? ਇਸ ਕਰਕੇ ਮੈਂ ਪ੍ਰਾਊਡ ਫੀਲ ਕਰਦੀ ਹੋਈ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ, ਚਾਹੇ ਸੋਨੀਆ ਜੀ ਅੱਜ ਦੇਖ ਰਹੇ ਆ, ਰਾਹੁਲ ਜੀ ਦੇਖ ਰਹੇ ਆ, ਧੰਨਵਾਦ ਕਰਦੀ ਹਾਂ ਕਿ ਤੁਸੀਂ ਵਾਕਈ ਗੁਰੂਆਂ ਪੀਰਾਂ ਦੇ ਬੋਲ ਪੂਰੇ ਕੀਤੇ ਆ, ਔਰਤ ਜਾਤੀ ਵਾਸਤੇ ਕੁਛ ਨਾ ਕੁਛ ਬੈਨੀਫਿਟ ਰੱਖ ਕੇ। ਮੇਰੇ ਸਮੇਂ ਦੇ ਵਿੱਚ ਅਸੀਂ ਅੱਗੇ ਇਹ ਹੁੰਦਾ ਕਿ 6 ਮਹੀਨੇ ਬਾਅਦ ਇੱਕ ਔਰਤ ਨੇ ਬੱਚਾ ਜਨਮ ਦਿੱਤਾ ਹੈ, ਉਹ ਬੱਚੇ ਨੂੰ ਸੰਭਾਲਣਾ, 6 ਮਹੀਨੇ ਬਾਅਦ ਉਹਨੂੰ ਅੱਧੀ ਤਨਖਾਹ ਤੇ ਜਾਣਾ ਪੈਂਦਾ। ਮੈਂ ਆਪਦੇ ਸਮੇਂ ਵਿੱਚ 3 ਸਾਲ ਤੱਕ ਕਿ ਵਿਦ ਫੁੱਲ ਪੇ ਸਾਡੀ ਜਿਹੜੀ ਹੈ ਬੀਬੀ ਉੱਥੇ ਜਾਊਗੀ। ਮੈਂ ਤਾਂ ਇੱਕ ਵਾਰ ਬਲਕਿ ਜਦੋਂ ਬਣੀ ਆ, ਪੁੱਛ ਲਿਓ ਜੇ ਮਿਸਿਜ ਮਾਨ ਜਿਉਂਦੇ ਨੇ, ਅੱਜ ਤੱਕ ਕੋਈ ਚੀਫ ਸੈਕਟਰੀ ਬਣੀ ਨਹੀਂ। ਮੈਂ ਉਸ ਵਕਤ ਮਿਸਿਜ ਮਾਨ ਨੂੰ ਕਿਹਾ ਕਿ you are senior most, ਮੈਂ ਤੈਨੂੰ ਚੀਫ ਸੈਕਟਰੀ ਲਾਉਣਾ ਚਾਹੁੰਦੀ ਹਾਂ। ਜ਼ਿਲ੍ਹਿਆਂ 'ਚ ਐਸਐਸਪੀ ਲਾਈਆਂ, ਡੀਐਸਪੀ ਲਾਈਆਂ, ਲੇਕਿਨ ਦੇਖੋ ਫੇਰ ਤਿਆਗ। ਮਿਸਿਜ ਮਾਨ ਪੁੱਛ ਲਿਓ ਜੇ ਮਿਲੇ, ਉਹ ਕਹਿੰਦੇ ਜੇ ਮੈਨੂੰ ਨਾ ਲਾਓ ਮੇਰੇ ਘਰ ਵਾਲੇ ਨੂੰ ਲਾ ਦਿਓ। ਮੈਂ ਕਿਹਾ ਵੀ ਉਹ ਤਾਂ 12ਵੇਂ ਨੰਬਰ ਤੇ ਆਉਂਦਾ ਹੈ, ਜੇ ਬਹੁਤ ਜੂਨੀਅਰ ਹੈ, ਮੈਂ ਤੁਹਾਨੂੰ ਲਾਉਣਾ ਚਾਹੁੰਦੀ ਹਾਂ। ਇਸ ਕਰਕੇ ਅਸੀਂ ਜਿੱਥੇ ਸਾਨੂੰ ਮਿਲਿਆ ਸਾਡੀਆਂ ਲੜਕੀਆਂ ਨੂੰ, ਚਾਹੇ ਉਹ ਕਿਸੇ ਪਾਸੇ ਫੀਲਡ 'ਚ ਕੰਮ ਕਰਦੀਆਂ, ਉਹਨਾਂ ਨੇ ਆਪਣੇ ਕੰਮ ਤੇ ਆਪਣੀ ਡਿਊਟੀ ਵਿੱਚ ਇੱਕ ਰਿਕਾਰਡ ਤੋੜ ਕੰਮ ਕਰਕੇ ਦਿਖਾਇਆ। ਚੰਦ ਤੱਕ ਵੀ ਸਾਡੀਆਂ ਬੀਬੀਆਂ ਔਰਤਾਂ ਪਹੁੰਚੀਆਂ ਸਾਡੇ ਮੁਲਕ ਦੀਆਂ। ਇਸ ਲਈ ਅੱਜ ਮੈਂ ਇੰਨਾ ਹੀ ਕਹਿਣਾ ਕਿ ਆਹ ਸਾਰਾ ਕੁਝ ਸਾਡੀ ਪਾਰਟੀ ਨੇ, ਜਿੰਨੇ ਵੀ ਹੈਗੇ ਆਂਗਣਵਾੜੀ ਨੇ, ਹੋਰ ਨੇ, ਉਹਨਾਂ ਸਾਰਿਆਂ ਵਿੱਚ ਅਸੀਂ ਥਾਂ ਥਾਂ ਪੁਲਿਸ ਥਾਣੇ ਬਣਾ ਕੇ, ਅਸੀਂ ਕਿਸ ਤਰੀਕੇ ਨਾਲ ਸੈਲਫ ਹੈਲਪ ਗਰੁੱਪ ਬਣਾ ਕੇ, ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਲੈ ਕੇ ਚੱਲੇ ਹਾਂ। ਲੇਕਿਨ ਮੈਂ ਤੁਹਾਨੂੰ ਵੱਡੀਆਂ ਇੰਪੋਰਟੈਂਟ ਮਹੱਤਵਪੂਰਨ ਦੱਸੀਆਂ ਕਿ ਇਹਨਾਂ ਵਿੱਚ ਸ਼ੁਰੂਆਤ ਕਾਂਗਰਸ ਨੇ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਇੱਥੇ ਹੀ ਨਹੀਂ ਮੁੱਕ ਗਿਆ ਕੰਮ, ਸਰਕਾਰ ਸਾਡੀ ਉੱਪਰ ਬਲ ਜਾਣੀ ਹੈ, ਬੜੀਆਂ ਪ੍ਰਪੋਜ਼ਲਾਂ ਹੋਰ ਹੈ ਸਾਡੇ ਵੀ। ਜਿਵੇਂ ਮੈਂ ਦੱਸਦੀ ਹਾਂ, ਇਹਨਾਂ ਨੇ ਤਾਂ ਇੱਕ ਇੱਕ ਟਿਕਟ ਵੀ ਨਹੀਂ ਦਿੱਤੀ, ਅਸੀਂ ਦੋ ਤਾਂ ਦਿੱਤੀਆਂ ਨਾ 13 ਦੇ ਵਿੱਚੋਂ ਆ ਕੇ। ਆ ਹੁਣ ਆਉਣ ਵਾਲੀਆਂ ਅਸੈਂਬਲੀਆਂ ਆਉਣੀਆਂ, ਜੇ ਰੱਬ ਨੇ ਸਾਹ ਦਿੱਤੇ ਨਾ, ਇੱਧਰ ਵੀ ਸਾਡੇ ਕੋਲ AICC ਦੀ ਬੀਬੀ ਬੈਠੀ, ਇੱਧਰ ਹੀ ਬੈਠੀ ਹੈ, ਅਸੀਂ ਬਾਕਾਇਦਾ ਇਹਦੇ ਵਿੱਚੋਂ 33% ਲੈ ਕੇ ਰਹਾਂਗੇ।
ਆ ਬੈਠੀਆਂ ਨੇ ਨਾ ਮਹਿਲਾ ਕਾਂਗਰਸ ਵਾਲੀਆਂ, ਅੱਜ ਸੇਵਾ ਕਰਦੀਆਂ ਨੇ, ਕਰਨਗੀਆਂ। ਅੜ ਕੇ ਲੜ ਕੇ ਅਸੀਂ ਇਹ ਗੱਲਾਂ 'ਚ ਪਵਾਵਾਂਗੇ ਆਉਣ ਵਾਲੇ ਸਮੇਂ 'ਚ। ਅੱਜ ਕਿਉਂਕਿ ਸਾਡੇ ਦੇਸ਼ ਨੂੰ ਖਤਰਾ, ਸਾਡੇ ਸੰਵਿਧਾਨ ਨੂੰ ਖਤਰਾ, ਸਾਡੀ ਸਾਰੀ ਜਿਹਨੂੰ ਕਹਿੰਦੇ ਡੈਮੋਕ੍ਰੇਸੀ ਨੂੰ ਖਤਮ ਕਰਨ ਲੱਗੇ ਹੋਏ ਆ, ਉਹਨੂੰ ਅਸੀਂ ਬਚਾਉਣ ਵਾਸਤੇ ਹਮ ਖਿਆਲੀ ਪਾਰਟੀਆਂ ਨਾਲ ਖੜੇ ਆ। ਸਾਡੇ ਲੋਕਲ ਮੁੱਦੇ ਹੈਗੇ ਆ, ਲੋਕਲ ਡਿਫਰੈਂਸਸ ਹੈਗੇ ਨੇ, ਪਰ ਅੱਜ ਅਸੀਂ ਵੱਡੀ ਗੱਲ ਵਾਸਤੇ, ਵੱਡੀ ਲੜਾਈ ਵਾਸਤੇ ਸਾਰੇ ਅਸੀਂ ਇਕੱਠੇ ਹੋ ਕੇ ਲੱਗੇ ਹੋਏ ਆ। ਇਹਨੂੰ ਪੂਰਾ ਕਰਨਾ ਹੈ। ਇਹ ਕਹਿਣ ਲਈ, ਤੁਹਾਡੇ ਕੋਲ ਹਾਜ਼ਰੀ ਲਵਾਉਣ ਲਈ, ਮੈਂ ਧੰਨਵਾਦ ਕਰਨ ਵਾਸਤੇ ਆਈ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕੁਝ ਪੁੱਛਣਾ ਚਾਹੁੰਦੇ ਹੋ, ਜ਼ਰੂਰ ਪੁੱਛ ਸਕਦੇ।
ਪਟਲ ਮੈਡਮ, ਜਿਹੜਾ ਇੱਕ ਔਰਤ ਨੇ ਨਸ਼ੇ ਦਾ ਵਿਰੋਧ ਕੀਤਾ, ਚਾਹੇ ਸ਼ਰਾਬ ਹੈ, ਚਾਹੇ ਠੇਕੇ ਹੈ, ਅਲੱਗ-ਅਲੱਗ ਤੌਰ ਤੇ, ਲੇਕਿਨ ਪਿਛਲੇ ਕੁਝ ਸਮੇਂ ਦੌਰਾਨ ਲਗਾਤਾਰ ਪੋਲੀਟੀਕਲ ਪਾਰਟੀਆਂ ਅਫੀਮ ਦੀ ਖੇਤੀ ਦਾ ਅਲੱਗ-ਅਲੱਗ ਤੌਰ ਤੇ ਵਿਧਾਨ ਸਭਾ 'ਚ ਵੀ ਗੱਲ ਚੱਲੀ ਹੈ। ਉਸ ਨੂੰ ਇੱਕ ਬੀਇੰਗ ਏ ਔਰਤ ਲੇਡੀ, ਫਾਰਮਰ ਚੀਫ ਮਿਨਿਸਟਰ, ਤੁਸੀਂ ਆਪ ਬੜੇ ਧੜੱਲੇ ਨਾਲ ਦਲੇਰੀ ਦਿਖਾਉਂਦੇ ਰਹੇ ਹੋ, ਤੇ ਤੁਹਾਡਾ ਕੀ ਹੈਗਾ, ਕਿਉਂਕਿ ਬੀਇੰਗ ਏ ਤੁਸੀਂ ਲੇਡੀ ਪੋਲੀਟੀਸ਼ੀਅਨ ਹੈ, ਦੇਖੋ।
ਤੁਸੀਂ ਵਧੀਆ, ਇਹ ਜਿਹੜਾ ਨਸ਼ੇ ਦਾ ਵਾਕਈ ਹਰ ਥਾਂ ਤੇ ਕਿਵੇਂ ਸਾਡੇ ਨੌਜਵਾਨ, ਪੰਜਾਬੀ ਨੌਜਵਾਨ।
ਔਰ ਖੇਤੀ ਬਾਰੇ ਧਰਮਵੀਰ ਗਾਂਧੀ ਵਰਗੇ ਵੀ ਕਹਿੰਦੇ ਨੇ ਖੇਤੀ ਕਰੋ, ਆਹ ਕਰੋ, ਕਿੰਨਾ ਕੁ ਠੀਕ ਹੈ, ਕਿੰਨਾ ਗਲਤ?
ਦੇਖੋ, ਸਾਰਾ ਕੁਝ ਸਾਨੂੰ ਕੱਲਾ ਇਹ ਨਹੀਂ ਕਿ ਨਸ਼ਾ ਛਡਾ ਦਿਓ। ਅਸੀਂ ਨਸ਼ਾ ਕਿਉਂ ਲੈਂਦੇ ਆ ਜਾਂ ਗਲਤ ਪਾਸੇ ਲੜਕੇ ਕਿਉਂ ਪੈਂਦੇ ਆ? ਜਦੋਂ ਡਿਪਰੈਸ਼ਨ 'ਚ ਕੋਈ ਕੰਮ ਨਹੀਂ, ਕੋਈ ਜੌਬ ਨਹੀਂ, ਕੋਈ ਕਿੱਤਾ ਨਹੀਂ, ਕੋਈ ਹੋਰ ਨਹੀਂ, ਬੰਦਾ ਉਸ ਪਾਸੇ ਵੱਲ ਜਾਂਦਾ ਹੈ। ਅਸੀਂ ਇਹ ਸਾਡੀ ਪਾਰਟੀ ਕ੍ਰੀਏਸ਼ਨ ਆਫ ਜੌਬਸ, ਔਰ ਜਿਵੇਂ ਮੈਂ ਕਿਹਾ ਵੀ 33%, 35% ਐਵੇਂ ਨਹੀਂ, ਇਸ ਲਈ ਕਿ ਉਹਨਾਂ ਨੂੰ ਉੱਥੇ ਥਾਂ ਮਿਲੇ, ਨੌਕਰੀਆਂ 'ਚ ਥਾਂ ਮਿਲੇ, ਇਹ ਸਾਰੀਆਂ ਵਾਸਤੇ ਅਸੀਂ ਕੀਤਾ। ਅਸੀਂ ਨਸ਼ੇ ਦੇ ਡਟ ਕੇ ਖਿਲਾਫ ਹਾਂ। ਮੈਂ ਖੁਦ ਮਿਨਿਸਟਰ ਹੁੰਦੀ ਹੋਈ ਨੇ ਕਈ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਬਾਕਾਇਦਾ ਠੇਕੇ ਚੁਕਵਾਏ, ਜਿਹੜੇ ਕਿ ਪਿੰਡਾਂ ਦੇ ਵਿੱਚ ਰੱਖੇ ਹੋਏ ਸੀਗੇ। ਲੇਕਿਨ ਇਹਦੇ ਬਾਵਜੂਦ ਸਾਡੇ ਜਿਵੇਂ ਨਸ਼ੇ ਜਿਹੜੇ ਹੁਣ ਮਾੜੇ ਨਸ਼ੇ ਆ ਗਏ, ਜਾਨਲੇਵਾ ਨਸ਼ੇ ਇੱਕ, ਇੱਕ ਜਾਨ ਸ਼ਾਇਦ ਬਚਾਉਣ ਵਾਲੇ ਨਸ਼ੇ ਹੈ। ਅਸੀਂ ਜਾਨਲੇਵਾ ਨਸ਼ੇ, ਚਾਹੇ ਉਹ ਚਿੱਟਾ ਹੋਵੇ, ਚਾਹੇ ਸਿੰਥੈਟਿਕ ਹੋਵੇ, ਇਹਦੇ ਡਟ ਕੇ ਖਿਲਾਫ ਹਾਂ। ਸਾਡੇ ਸਮੇਂ 'ਚ ਵੀ ਇੱਕ ਸਾਡੇ ਮੁਖੀਆ ਨੇ ਗਲਤੀ ਕੀਤੀ ਸੀ, ਦਮਦਮਾ ਸਾਹਿਬ ਗੁਟਕਾ ਸਾਹਿਬ ਚੱਕ ਕੇ ਕਿਹਾ ਸੀ ਮੈਂ 4 ਹਫ਼ਤੇ 'ਚ ਬੰਦ ਕਰ ਦੂੰਗਾ। ਮੈਨੂੰ ਵੀ ਨਾਲ ਖੜਾਉਣਾ ਚਾਹੁੰਦੇ ਸੀ, ਮੈਂ ਡਿਪਟੀ ਸੀਐਮ ਸੀ, ਮੈਂ ਨਾਲ ਨਹੀਂ ਖੜੀ। ਤੁਹਾਡੇ ਕੋਲ ਫੋਟੋ ਅੱਜ ਵੀ ਪਈਆਂ ਹੋਣਗੀਆਂ। ਲੇਕਿਨ ਉਹਨੂੰ ਲੋਕਾਂ ਨੇ ਵੀ ਸਜ਼ਾ ਦਿੱਤੀ, ਉਹਨੂੰ ਉਸ ਸਾਡੇ ਪੰਜਵੇਂ ਤਖਤ ਨੇ ਵੀ ਸਜ਼ਾ ਦਿੱਤੀ। ਅੱਜ ਉਹ ਕਿੱਥੇ ਬੈਠੇ ਐ, ਦੇਖ ਲਿਆ ਤੁਸੀਂ ਜਾ ਕੇ ਕਰਨ ਵਾਲਿਆਂ ਨੂੰ। ਇਸ ਲਈ ਸਾਡੀ ਪਾਰਟੀ ਡਟ ਕੇ ਨਸ਼ਿਆਂ ਦੇ ਵਾਸਤੇ, ਪਰ ਅਸੀਂ ਇਹ ਡਰਾਮਾ ਜਿਹਾ ਨਹੀਂ ਕਰਦੇ, ਛੁਡਾ ਦਿਓ, ਮਰਦੇ ਫਿਰਦੇ ਆ ਕਹਿ ਤਾ। ਪ੍ਰੈਕਟੀਕਲੀ ਸਾਡਾ ਇੱਕ ਬਤੌਰ ਭੈਣਾਂ, ਬਤੌਰ ਮਾਵਾਂ ਸਾਡਾ ਫਰਜ਼ ਹੈ, ਸਾਡੀ ਪਾਰਟੀ, ਸਾਡੀ ਸੋਨੀਆ ਜੀ ਕਮਾਨ ਹੈ, ਅਸੀਂ ਇਸ ਉੱਤੇ ਡਟ ਕੇ ਪਹਿਰਾ ਦੇਵਾਂਗੇ ਤੇ ਛਡਾਉਣ ਵਾਲੇ ਪਾਸੇ ਪਹਿਲ ਹੋਊਗੀ।
ਮੈਡਮ, 4 ਹਫ਼ਤੇ 4 ਹਫ਼ਤੇ 'ਚ ਨਹੀਂ ਖਤਮ ਹੋ ਸਕਦਾ ਸੀ ਨਸ਼ਾ ਤੁਹਾਡੇ ਹਿਸਾਬ ਨਾਲ?
ਜੀ।
ਜਿਹੜਾ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ, 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਨਹੀਂ ਹੋ ਸਕਦਾ ਸੀਗਾ ਪੰਜਾਬ 'ਚ?
ਨਹੀਂ, 4 ਹਫ਼ਤਿਆਂ 'ਚ ਤੁਸੀਂ ਖੁਦ ਸੋਚੋ ਆ ਕੇ, ਤੁਹਾਡੇ ਸਾਹਮਣੇ ਸੀ।
ਸੌਰੀ, ਤੁਸੀਂ ਆਪ ਸੋਚੋ ਆ ਕੇ ਕਿਉਂ ਅਸੀਂ ਗਲਤ ਗੱਲ ਕਰੀਏ? ਕਿਵੇਂ ਕਰ ਦੂ ਕੋਈ 4 ਹਫ਼ਤਿਆਂ 'ਚ ਬੰਦ ਬੰਦਾ? ਮੈਂ ਕਿਉਂ ਨਹੀਂ ਨਾਲ ਖੜੀ? ਮੈਂ ਇਸੇ ਕਰਕੇ ਨਾਲ ਨਹੀਂ ਖੜੀ ਕਿ ਨਹੀਂ, 4 ਹਫ਼ਤਿਆਂ 'ਚ ਅਸੀਂ ਕਹਿੰਦੇ ਕਿ ਬੰਦ ਕਰ ਦਿਆਂਗੇ। ਭਾਵੇਂ ਅਸੀਂ ਉਹ ਜਿਹੇ ਰੂਲ ਬਣਾਏ, ਕਾਂਗਰਸ ਪਾਰਟੀ ਵਿੱਚ ਨਸ਼ਾ ਵੇਚਣ ਵਾਲਿਆਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ, ਅਸੀਂ ਬਣਾਏ, ਉਹ ਨਸ਼ਾ ਰੋਕਣ ਵਾਸਤੇ ਬਣਾਏ ਸੀ ਨਾ। ਲੇਕਿਨ 4 ਹਫ਼ਤੇ ਟਾਈਮ ਦੇਣਾ ਤੇ 4 ਹਫ਼ਤੇ ਵਿੱਚ ਫਿਰ ਕੁਝ ਹੋ ਵੀ ਨਹੀਂ ਸਕਿਆ, ਕਰ ਵੀ ਨਹੀਂ ਸਕੇ ਤੇ ਸਹੁੰ ਖਾ ਰਹੇ ਆ, ਉਹਦੇ ਮੈਂ ਖਿਲਾਫ ਸੀ। ਮੈਂ ਨਸ਼ਾ ਖਿਲਾਫ।
ਇਹ ਵੀ ਆਮ ਆਦਮੀ ਪਾਰਟੀ ਦੇ ਜਿਹੜਾ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ 4 ਹਫ਼ਤੇ।
ਕੇਜਰੀਵਾਲ ਜੀ ਤਾਂ ਇਹ ਵੀ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਉੱਥੋਂ ਰੇਤੇ ਚੋਂ ਪੈਸਾ ਇੰਨਾ ਆਜੂ, ਫਲਾਣੇ ਥਾਂ ਤੋਂ ਪੈਸਾ ਇੰਨਾ ਆਜੂਗਾ, ਪਹਿਲੇ ਅਸੀਂ ਮਹੀਨੇ ਹੀ ਦੇਵਾਂਗੇ ਇੱਕ ਇੱਕ ਹਜ਼ਾਰ। ਆ ਦੇਤੀ ਪੈਨਸ਼ਨ ਇੱਕ ਇੱਕ ਹਜ਼ਾਰ। ਕੋਰਾ ਝੂਠ। ਹੁਣ ਤੇ ਕੰਪੀਟੀਸ਼ਨ ਹੈ। ਦੇਖੋ, ਇੱਕ ਤਾਂ ਸਰਕਾਰ ਉੱਪਰਲੀ ਹੈ, ਇੱਕ ਥੱਲੇ ਵਾਲੀ ਹੈ। ਬੜੇ ਮੀਆਂ ਸੋ ਬੜੇ ਮੀਆਂ, ਛੋਟੇ ਮੀਆਂ ਸੁਭਾਨ ਅੱਲਾ। ਇਹ ਦੋਨੋਂ ਬੈਠੇ ਵਾਅਦੇ ਕਰਨ ਚ, ਗਰੰਟੀਆਂ ਫਲਾਨੀਆਂ, ਗਰੰਟੀਆਂ ਦੇ ਲਫ਼ਜ਼ ਹੀ ਨਵੇਂ ਲੈ ਕੇ ਆਏ ਨੇ। ਮੈਂ ਤਾਂ ਇਹ ਵੀ ਮੰਗ ਕਰਦੀ ਹਾਂ ਆਪਦੀ ਪਾਰਟੀ ਤੋਂ ਵੀ, ਤੁਹਾਥੋਂ ਵੀ, ਸਾਰਿਆਂ ਤੋਂ ਅਸੀਂ ਜਰੀਏ ਕਰਾਂਗੇ ਸਰਕਾਰਾਂ ਤੋਂ ਮੰਗ ਕਿ ਗਰੰਟੀ ਦਾ ਇੱਕ ਨਾਂ ਨਾ ਰੱਖਿਆ ਜਾਵੇ, ਗਰੰਟੀ ਨੂੰ ਲੀਗਲ ਪੋਜੀਸ਼ਨ ਦਿੱਤੀ ਜਾਵੇ। ਜੇ ਕੋਈ ਵਿਅਕਤੀਗਤ ਗਰੰਟੀ ਕਰਦਾ, ਜਿਵੇਂ ਕਹਿੰਦਾ ਮੋਦੀ ਗਰੰਟੀ, ਕੇਜਰੀਵਾਲ ਗਰੰਟੀ, ਫਿਰ ਤਾਂ ਨਿੱਜੀ ਉਹਨਾਂ ਤੋਂ ਪੂਰਾ ਕਰਾਇਆ ਜਾਵੇ ਜੋ ਪੂਰਾ ਨਹੀਂ ਕਰਦੇ। ਗਰੰਟੀ ਮੀਨਸ ਗਰੰਟੀ, ਆਪਾਂ ਸਮਾਨ ਲੈਣ ਜਾਂਦੇ ਹਾਂ, ਗਰੰਟੀ ਹੁੰਦੀ ਹੈ। ਤੇ ਜੇ ਕੋਈ ਪਾਰਟੀ ਕਰਦੀ, ਉਹ ਪਾਰਟੀ ਪੂਰੀ ਕਰੇ। ਇਹ ਲੋਕਾਂ ਦਾ ਤਾਂ ਹੀ ਵਿਸ਼ਵਾਸ ਗਿਆ ਕਿ ਅਸੀਂ ਝੂਠ ਬੋਲਦੇ ਹਾਂ ਤੇ ਇਸ ਕਰਕੇ ਨਾ ਤਾਂ ਇਹਨਾਂ ਨੇ ਕੀਤੀ ਹੈ, ਕੇਜਰੀਵਾਲ ਜੀ ਹੋਰਾਂ ਨੇ। ਅੱਜ ਮੈਂ ਤਾਂ ਆਪੇ ਕਹਿੰਦੀ ਹਾਂ, ਮੈਂ ਨਹੀਂ ਕਹਿੰਦੀ ਕਿਸੇ ਦੇ ਬਾਰੇ ਕੋਈ ਮਾੜਾ ਸੋਚਾਂ, ਆਪੇ ਰੱਬ ਸਜ਼ਾ ਦੇ ਰਿਹਾ ਹੈ।
ਮੈਮ, ਤੁਸੀਂ ਜ਼ਿਕਰ ਕਰ ਰਹੇ ਸੀ ਮੁਫਤ
ਤੁਸੀਂ ਨਸ਼ਾ ਬਚਾਓ ਕਹਿੰਦੇ ਹੋ, ਬੰਦ ਕਰਨਗੇ, ਉਹ ਨਸ਼ਾ ਵਿੱਚ ਹੀ ਅੰਦਰ ਬੈਠੇ ਆ।
ਕੋਟੇ ਦਾ ਜ਼ਿਕਰ ਚੱਲ ਰਿਹਾ ਹੈ, ਤੁਸੀਂ
ਮੈਮ, ਦੋ ਸਵਾਲ ਹੈਗੇ ਆ।
ਆ ਇਹਦਾ ਵਿਚਾਰੀ ਦਾ ਰਹਿ ਗਿਆ ਪਿੱਛੇ।
ਮੈਮ, ਦੋ ਸਵਾਲ ਦੋ ਸਵਾਲ ਹੈਗੇ ਆ। ਨਸ਼ੇ ਦੀ ਗੱਲ ਹੋ ਰਹੀ ਹੈ, ਨਸ਼ਾ ਵੇਚਣ ਵਿਚਕਾਰ ਵੀ ਮਹਿਲਾਵਾਂ ਅੱਗੇ ਆ ਰਹੀਆਂ ਨੇ। ਤਾਂ ਦੂਜਾ ਸਵਾਲ ਇਹ ਹੈ ਕਿ ਸਿਆਸਤ ਦੇ ਵਿਚਕਾਰ, ਕਿਉਂਕਿ ਤੁਸੀਂ ਮਹਿਲਾਵਾਂ ਦੇ ਆਰਕਸ਼ਣ ਦੀ ਗੱਲ ਕੀਤੀ ਹੈ, ਬਹੁਤ ਸਾਰੀ ਚੀਜ਼ਾਂ ਦੀ ਗੱਲ ਕੀਤੀ ਹੈ, ਸਿਆਸਤ ਦੇ ਵਿਚਕਾਰ ਔਰਤਾਂ ਦੀ ਭਾਗੀਦਾਰੀ ਸਿਰਫ ਕਾਗਜ਼ੀ
ਔਰਤਾਂ ਦੀ
ਭਾਗੀਦਾਰੀ, ਹਿੱਸੇਦਾਰੀ।
ਭਾਗੀਦਾਰੀ ਕਾਗਜ਼ੀ
ਨਹੀਂ, ਦੇਖੋ, ਮੈਂ ਇਹ ਨਹੀਂ ਕਹਿ ਸਕਦੀ, I can't ਸੇ ਕਿਸੇ ਥਾਂ ਤੇ ਪਿਨ ਪੁਆਇੰਟ ਕਰਕੇ ਕਹਾਂ ਕਿ ਸਾਡੀਆਂ ਔਰਤਾਂ ਵਿੱਚ ਹੈ ਹੀ ਨਹੀਂ।
ਸਿਰਫ ਕਾਗਜ਼ਾਂ ਦੇ ਵਿਚਕਾਰ।
ਕੋਈ ਬੁਰਾਈ ਹੁੰਦੀ ਹੈ, ਬੁਰਾਈ ਦੇ ਕੰਮ ਵਿੱਚ, ਕਿਸੇ ਤਰ੍ਹਾਂ ਦੀ ਬੁਰਾਈ ਵਿੱਚ, ਲੇਕਿਨ ਜ਼ਿਆਦਾਤਰ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਜ਼ਿਆਦਾਤਰ ਮੇਲ ਤੇ ਵਿੱਚ ਕਈ ਥਾਵਾਂ ਤੇ ਫੀਮੇਲ ਵੀ ਹੁੰਦੀਆਂ, ਸਮਝਦੇ ਹਾਂ। ਮੈਂ ਕਹਿੰਦੀ ਫੀਮੇਲ ਹੋਵੇ, ਕੱਲੀ ਮੈਂ ਪ੍ਰਸ਼ੰਸਾ ਕਰਨ ਲਈ ਨਹੀਂ ਖੜੀ ਹੋਈ। ਮੈਂ ਇਸ ਵਕਤ ਤੇ ਵੀ ਕਹਿੰਦੀ ਹਾਂ ਕਿ ਚਾਹੇ ਫੀਮੇਲ ਹੋਵੇ, ਚਾਹੇ ਮੇਲ ਹੋਵੇ, ਜਿਹੜਾ ਕੋਈ ਐਂਟੀ ਸੋਸ਼ਲ ਕ੍ਰਾਈਮ, ਚਾਹੇ ਉਹ ਨਸ਼ੇ ਦਾ ਚਾਹੇ ਕਾਸੇ ਦਾ, ਉਹਨੂੰ ਸ਼ਹਿ ਦਿੰਦਾ, ਅਸੀਂ ਡਟ ਕੇ ਉਸ ਦੇ ਖਿਲਾਫ।
ਮੈਮ, ਦੂਜਾ ਸਵਾਲ ਸੀਗਾ, ਕਾਗਜ਼ੀ ਭਾਗੀਦਾਰੀ ਕਿਉਂ ਹੈ ਔਰਤਾਂ ਦੀ ਸਿਆਸਤ ਦੇ ਵਿਚਕਾਰ? ਸਿਰਫ ਕਾਗਜ਼ਾਂ ਦੇ ਵਿਚਕਾਰ ਕਿਹਾ ਜਾਂਦਾ ਕਿ ਇਹ ਦੇ ਦੇਣਗੇ, ਉਹ ਦੇ ਦੇਣਗੇ, ਉਸ ਤਰ੍ਹਾਂ ਦੇ ਜਵਾਬ।
ਕਾਗਜ਼ਾਂ ਵਿੱਚ ਇੱਧਰਲੇ ਪਾਸੇ ਥੋੜਾ ਜਿਹਾ ਘੱਟ ਸੁਣਦਾ।
ਹਿੱਸੇਦਾਰੀ
ਕਹਿੰਦੇ ਕਾਗਜ਼ੀ ਕਾਰਵਾਈ ਹੈ
ਬਈ ਕਾਗਜ਼ਾਂ 'ਚ ਹੀ ਹੈ ਵੀ ਟਿਕਟਾਂ ਵਗੈਰਾ ਦਿੰਦੀਆਂ।
ਕਾਗਜ਼ੀ ਕਾਰਵਾਈ ਹੈ ਸਿਆਸਤ ਦੇ ਵਿਚਕਾਰ ਔਰਤਾਂ ਦੇ ਲਈ।
ਨਹੀਂ, ਕਾਗਜ਼ਾਂ 'ਚ ਕਿਉਂ ਹੈ? You can see ਕਿ ਅਸੀਂ ਦੋ ਦਿੱਤੀਆਂ। ਫਰੀਦਕੋਟ 13 ਦੇ ਵਿੱਚੋਂ ਫਰੀਦਕੋਟ ਤੇ ਹੁਸ਼ਿਆਰਪੁਰ ਦੋ ਸੀਟਾਂ ਦਿੱਤੀਆਂ।
13 ਚੋਂ ਦੋ।
ਮੈਨੂੰ ਕਿਸੇ ਪਾਰਟੀ ਦਾ ਨਾਮ ਲੈ ਕੇ ਦੇ ਸਕਦੇ ਹੋ? ਆ ਜਿਹੜੇ ਹੈਗੇ ਆ, ਮੈਂ ਤਾਂ ਗਿਣਿਆ ਕਿ ਉਹਨਾਂ ਨੇ 8 ਐਮਪੀ ਭੇਜੇ ਉੱਤੇ, 13 ਐਮਪੀ ਹੈਗੇ ਆ ਇੱਥੇ ਵਾਲੇ ਮਾਨ ਨਾਲ ਦਿੱਤਾ ਇਹਨਾਂ ਨੇ। ਆਮ ਆਦਮੀ ਪਾਰਟੀ 'ਚ ਸੁਖਾਲਾ ਬੜਾ ਸੀ। ਕਿਹਨੇ ਦਿੱਤੇ ਇਹਨਾਂ, ਦੱਸੋ ਮੈਨੂੰ।
ਮੈਡਮ, ਤੁਸੀਂ ਮੁਫਤ ਕੋਟੇ ਦਾ ਜ਼ਿਕਰ ਕੀਤਾ ਕਿ ਭਾਜਪਾ ਨੇ ਵੀ ਲਾਰੇ ਲਾਏ, ਆਮ ਆਦਮੀ ਪਾਰਟੀ ਨੇ ਵੀ ਲਾਰੇ ਲਾਏ, 1-1 ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ। ਤੁਸੀਂ ਵੀ ਆਪਣੇ ਨਾਰੀ ਨਿਆਂ ਦੇ ਵਿੱਚ 1 ਲੱਖ ਪ੍ਰਤੀ ਸਾਲ ਔਰਤਾਂ ਨੂੰ ਦੇਣ ਦੀ ਗੱਲ ਕਰ ਰਹੇ ਹੋ, ਫਿਰ ਫਰਕ ਕਿੱਥੇ ਹੈਗਾ ਇਹਨਾਂ ਦੋਵਾਂ 'ਚ?
ਨਹੀਂ, ਅਸੀਂ ਤਾਂ ਦਿੱਤਾ ਹੈ, ਅਸੀਂ ਤਾਂ ਨਹੀਂ ਦੇਵਾਂਗੇ ਨਹੀਂ, ਆ ਦਿੱਤਾ ਹੈ ਹਿਮਾਚਲ ਦੇ ਵਿੱਚ। ਅਸੀਂ ਤੁਹਾਡੇ ਸਾਹਮਣੇ ਮੈਂ ਦੋ ਸਟੇਟਾਂ ਦਾ ਕੰਪੈਰੀਜ਼ਨ ਕੀਤਾ ਹੈ। ਇਹਨਾਂ ਨੇ 1000 ਕਿਹਾ ਪੰਜਾਬ 'ਚ ਦੇਵਾਂਗੇ, ਦਿੱਤਾ ਨਹੀਂ। ਅੱਜ ਬਾਕਾਇਦਾ 32 ਮਹੀਨੇ ਹੋ ਗਏ ਆ। ਅਸੀਂ ਹਿਮਾਚਲ 'ਚ ਕਿਹਾ ਦੇਵਾਂਗੇ 1500 ਤੇ ਮਿਲ ਰਿਹਾ ਅੱਜ। ਜਿਹੜਾ ਬੰਦਾ ਕੁਝ ਕਰਕੇ ਦਿਖਾ ਰਿਹਾ, ਉਹ ਤੇ ਯਕੀਨ ਤਾਂ ਕਰਨਾ ਪਊ ਨਾ ਤੁਹਾਨੂੰ। ਪੰਜੇ ਉਂਗਲਾਂ ਰਲਾ ਨਹੀਂ ਸਕਦੇ। ਇਹੀ ਮੈਂ ਤਾਂ ਹੀ ਗੱਲ ਪਹਿਲਾਂ ਸ਼ੁਰੂ ਦੇ ਵਿੱਚ ਕਹੀ ਸੀ ਕਿ ਕਹਿੰਦੇ ਬਹੁਤ ਨੇ, ਕਰਦਿਆਂ ਪੂਰਾ ਕੌਣ ਕੌਣ ਹੈ ਇਹ ਤੁਸੀਂ ਮੀਡੀਆ ਨੇ ਦੇਖਣਾ। ਸਾਨੂੰ ਪਿਨ ਪੁਆਇੰਟ ਕਰਿਓ, ਅਸੀਂ ਹਰ ਹਾਲਤ ਵਿੱਚ ਤਾਂ ਕਰਾਂਗੇ ਹੀ ਕਰਾਂਗੇ, ਇਸ ਤੋਂ ਇਲਾਵਾ ਵੀ ਕਰਾਂਗੇ।
ਨਹੀਂ ਮੈਡਮ, ਉਹਨਾਂ ਦਾ ਕਹਿਣ ਦਾ ਮਤਲਬ 1 ਲੱਖ ਰੁਪਇਆ ਰਾਹੁਲ ਗਾਂਧੀ ਉਹਨਾਂ ਨੇ ਬਾਰ-ਬਾਰ ਕਿਹਾ ਕਿ ਲੱਖ ਰੁਪਇਆ ਦਵਾਂਗੇ ਦਵਾਂਗੇ ਅਸੀਂ, ਸਾਡੀ ਇਹ ਵੀ ਗਰੰਟੀ ਹੈ।
राहुल जी ने कहा है कि 16 लाख करोड़ का पूंजीपतियों का कर्जा माफ हो सकता है, तो हम वही जो है वो औरतों को और लोगों को देंगे जो वंचित लोग।
ਉਹਨਾਂ ਨੇ ਉਹ ਸਵਾਲ ਸੀਗਾ ਕਿ 1 ਲੱਖ ਰੁਪਇਆ ਰਾਹੁਲ ਗਾਂਧੀ ਔਰ ਪਾਰਟੀ ਜਿਹੜੀ ਕਹਿ ਰਹੀ ਹੈ ਜਿਹੜੀ ਦਵਾਂਗੇ ਅਸੀਂ ਲੱਖ ਰੁਪਇਆ, ਕਿੰਨਾ ਕੁ ਚੀਜ਼ਾਂ ਤੇ ਵਾਜਬ ਹੋਣਗੇ, ਉਤਰਨਗੇ, ਕਿਉਂ ਔਰਤ ਨੂੰ ਤਾਂ ਫਿਰ ਉੱਥੇ ਵੀ ਔਰਤ ਨੂੰ ਲੱਖ ਰੁਪਇਆ ਗੱਲ ਕੀਤੀ ਹੈ।
ਇਸੇ ਦਾ ਜਵਾਬ ਹੁਣੇ ਮੇਰੇ ਨਾਲ ਗੱਲ ਕਰ ਰਹੇ ਸੀਗੇ, ਤੁਹਾਨੂੰ ਦਿੰਦੇ ਆ ਇਹ।
राहुल जी ने ये बहुत साफ कहा है कि जो कॉरपोरेट का कर्जा 16 लाख करोड़ अर्थव्यवस्था के पहिए में वो पैसा पहुंचे, ये नहीं कि केवल कॉरपोरेट को 16 लाख करोड़ रुपए देकर हमने कर्जा माफ कर दिया, उससे तो देश में किसी को कोई फायदा नहीं होगा।
ਮੈਡਮ ਜੀ,
ਬੀਬੀ ਜੀ, ਤੁਸੀਂ ਕੇਜਰੀਵਾਲ ਜੀ ਨੇ ਸਵਾਲ ਚੁੱਕਿਆ ਹੈ ਕਿ 1000 ਰੁਪਇਆ ਦੀ
ਬੈਂਸ ਭਰਾ ਲੁਧਿਆਣਾ,
ਨਾਲ ਤੁਸੀਂ ਸੈਂਟਰ ਦੇ ਵਿੱਚ ਅਲਾਈਅੰਸ ਕੀਤਾ, ਤਾਂ ਕਿੱਦਾਂ ਮੈਨੇਜ ਕਰੋਗੇ?
ਮੈਂ ਇਸ ਕਰਕੇ ਕਹਿ ਰਹੀ ਹਾਂ, ਦੋ ਇਸ਼ੂ ਹੈ। ਇੱਕ ਇਸ਼ੂ ਹੈ ਦੇਸ਼ ਬਚਾਉਣਾ, ਸੰਵਿਧਾਨ ਬਚਾਉਣਾ। ਜਿਵੇਂ ਕਹਿੰਦੇ ਸਾਰੇ ਅਸੀਂ ਇਕੱਠੇ ਹੈਗੇ ਆ, ਲੇਕਿਨ ਕੁਝ ਸਟੇਟਾਂ ਜਿਵੇਂ ਸਪੈਸ਼ਲੀ ਪਾਰਟਿਕੂਲਰ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਇੱਥੇ there are so many differences. ਸਾਡੇ ਲੋਕਲ ਇਸ਼ੂ ਹੈਗੇ ਨੇ, ਲੇਕਿਨ ਸਾਡੇ ਇੱਥੇ ਚਾਹੇ ਉਹਨਾਂ ਦੇ ਜਿੱਤ ਕੇ ਜਾਂਦੇ ਚਾਹੇ ਸਾਡੇ ਜਿੱਤ ਕੇ ਜਾਂਦੇ ਆ, ਉੱਥੇ ਜਾ ਕੇ ਜਿਹੜਾ ਉਹਨਾਂ ਨੈਸ਼ਨਲ ਲੈਵਲ ਤੇ ਸਾਡੇ ਨਾਲ ਹਾਂ ਭਰੀ ਹੈ, ਖੜੀ ਹੈ ਪਾਰਟੀ ਉਹਨਾਂ ਦੀ, ਉਸ ਪਾਸੇ ਉਹ ਬੀਜੇਪੀ ਵਾਲੇ ਜਿਹੜੇ ਹੈਗੇ ਆ ਉਹਨਾਂ ਨਾਲ ਨਹੀਂ, ਉਹ ਕਾਂਗਰਸ ਨਾਲ ਹੋਣਗੇ। ਇੱਥੇ ਜਿਵੇਂ ਹੈਗੇ ਨੇ ਸਾਡੇ, ਇਹ ਸਾਡੇ ਮਾਮਲੇ ਆ, ਜੋ ਕੁਝ ਉਹ ਕਰ ਰਹੇ ਆ ਉਹਦੇ ਤੇ ਅਸੀਂ ਆਪੋਜੀਸ਼ਨ ਪਾਰਟੀਆਂ ਸਾਡਾ ਕੁਝ ਕਰਨਾ ਬਣਦਾ ਫਰਜ਼। ਅਗਰ ਮੈਂ ਤਾਂ ਸਮਝਦੀ ਹਾਂ ਕਿ ਅੱਛੇ ਹਾਲਾਤ ਬਣਾਉਣੇ ਚਾਹੀਦੇ ਸੀ, ਅੱਛਾ ਵਾਤਾਵਰਨ ਬਣਾਉਣਾ ਚਾਹੀਦਾ ਸੀ। ਤੁਹਾਨੂੰ ਯਾਦ ਹੋਊ ਕਿ ਮੈਂ ਬੋਲਦੀ ਨੇ ਕਿਹਾ ਕਿ ਮੈਂ ਵਿਧਾਨ ਸਭਾ ਦੇਖਣ ਨਹੀਂ ਜਾਂਦੀ। ਉੱਥੇ ਇਹ ਵਾਤਾਵਰਨ ਨਹੀਂ ਪੈਦਾ ਕਰਨੇ ਚਾਹੀਦੇ ਸੀ। ਇੱਥੇ ਮੈਂ ਰਜਿੰਦਰ ਕੌਰ ਜਾਂ ਹਜ਼ਾਰਾਂ ਰਜਿੰਦਰ ਕੌਰ ਆਉਣਗੀਆਂ, ਸਵਾਲ ਇੱਕ ਕੁਰਸੀ ਤੇ ਇੱਕ ਸਟੇਟਸ ਦਾ ਹੁੰਦਾ ਹੈ। ਇਹ ਸਾਨੂੰ ਜਿਹੜਾ ਮੇਨਟੇਨ ਕਰਕੇ ਰੱਖਣਾ ਪੈਂਦਾ ਹੈ, ਚਾਹੇ ਉਹ ਉਹਦੀ ਪਹਿਲ ਸੀਐਮ ਹੀ ਕਰਦੇ ਹੁੰਦੇ ਆ। ਸਾਡਾ ਉਹ ਜਿਹੜਾ ਹੈਗਾ ਕਿਰਕਰਾ ਹੋਇਆ, ਜਿਹਦੇ ਕਰਕੇ ਸਾਡੇ ਡਿਫਰੈਂਸਸ ਆਫ ਕਾਫੀ ਬੰਦਿਆਂ 'ਚ ਆ ਗਏ ਹੈ, ਜਿਹਦੇ ਕਰਕੇ ਪੰਜਾਬ 'ਚ ਨਹੀਂ ਹੋ ਸਕਿਆ। ਲੇਕਿਨ ਲੜ ਰਹੇ ਆ, ਲੜ ਕੇ ਚਾਹੇ ਇਸ ਪਾਸੇ ਦੀ ਆਓ ਚਾਹੇ ਇਸ ਪਾਸੇ ਦੀ, ਉੱਥੇ ਨੈਸ਼ਨਲ ਪੱਧਰ ਤੇ ਜੋ ਹੈਗਾ ਉੱਥੇ ਸਮਰਥਨ ਰਹਿਣਾ ਹੀ ਰਹਿਣਾ ਹੈ।
ਮੈਡਮ, ਲੁਧਿਆਣੇ ਦੇ ਵਿੱਚ ਬੈਂਸ ਭਰਾ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ, ਤੁਹਾਡਾ ਰਿਐਕਸ਼ਨ ਕੀ?
ਮੈਂ ਤਾਂ ਕਹਿੰਦੀ ਆ ਵੀ ਸਾਡੇ ਕੋਲੇ ਜਿਹੜੇ ਸਾਨੂੰ ਛੱਡ ਕੇ ਬਾਗੇ ਸੀ, ਉਹ ਵੀ ਵਾਪਸ ਆ ਗਏ, ਤੇ ਅਜੇ ਆਉਣ ਵਾਲੇ ਦਿਨਾਂ 'ਚ ਦੇਖਿਓ, ਅੱਗੇ ਅੱਗੇ ਦੇਖੀ ਹੋਤਾ ਹੈ ਕਿ ਕੌਣ ਕੌਣ ਆਉਂਦੇ ਆ। ਇਹ ਆਏ ਆ, welcome ਕਰਦੇ ਆ, ਲੇਕਿਨ ਬਹੁਤ ਸਾਰੀ ਲਾਈਨ ਲੱਗੀ ਵੀ ਹੈ। ਇੱਥੇ ਹੀ ਕਰਾਵਾਂਗੇ ਤੁਹਾਡੇ ਨਾਲ। ਮੈਂ ਅੱਜ ਨਾਂ ਨਹੀਂ ਲੈਂਦੀ, ਭਗਤ ਸਿੰਘ ਜੀ ਨੂੰ ਆਪਾਂ ਮੰਨਦੇ ਆ ਕਿ ਨਾ ਮੰਨਦੇ ਆ, ਉਹਨਾਂ ਦੇ ਪਰਿਵਾਰ ਚੋਂ ਵੀ ਕੋਈ ਨਾ ਕੋਈ ਅਸੀਂ ਕਦੇ ਦਿਨਾਂ ਸ਼ਾਮਲ ਕਰਵਾ ਰਹੇ ਹਾਂ। ਹੋ ਗਿਆ ਜੀ, ਮੈਨੂੰ ਛੁੱਟੀ ਦਿਓਗੇ?
Thank you. Thank you, thank you so much.